ਸਮਾਣਾ ਸਿਟੀ ਪੁਲਿਸ ਵੱਲੋਂ ਚਿੱਟੀ ਢੇਰੀ ਦੇ ਨਜ਼ਦੀਕ ਇੱਕ ਕਾਰ ਤੋਂ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਤੋਂ ਦਸ ਪੇਟੀਆਂ ਹਰਿਆਣਾ ਸ਼ਰਾਬ ਬਰਾਮਦ ਹੋਈ ਹੈ। ਉਹਨਾਂ ਦੇ ਵਿੱਚ ਇੱਕ ਕਥਿਤ ਆਰੋਪੀ ਹੈ, ਉਹਦੇ ਖਿਲਾਫ ਪਹਿਲੇ ਵੀ ਇੱਕ ਮਾਮਲਾ ਦਰਜ ਹੈ ਔਰ ਸਮਾਣਾ ਅਦਾਲਤ ਸੇ ਇਨ ਦੋਨਾਂ ਨੂੰ ਐਕਸਾਈਜ਼ ਐਕਟ ਕੇ ਤਹਿਤ ਗ੍ਰਿਫਤਾਰ ਕੀਤਾ ਗਿਆ ਹੈ ਔਰ ਅਦਾਲਤ 'ਚ ਪੇਸ਼ ਕੀਤਾ ਜਾ ਰਿਹਾ ਹੈ ਔਰ ਅੱਗੇ ਜਾਂਚ ਪੁਲਿਸ ਸ਼ੁਰੂ ਕਰ ਰਹੀ ਹੈ। ਇੱਕ ਵਿਅਕਤੀ ਜਿਹੜਾ ਫੜਿਆ ਗਿਆ ਹੈ, ਉਹਦੇ ਵਿੱਚ ਇੱਕ ਪਹਿਲਾਂ ਹੀ ਮਾਮਲਾ ਦਰਜ ਹੈ, ਜਿਹਨਾਂ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਨੇ ਕਿਹਾ ਕਿ ਉਹ ਸ਼ਰਾਬ ਇਸ ਕਰਕੇ ਵੇਚਦੇ ਹਰਿਆਣਾ ਕੇ ਲੈ ਜਾ ਕੇ ਕਿਉਂਕਿ ਉਹਨਾਂ ਦੇ ਸਿਰ ਤੇ ਕਰਜ਼ਾ ਹੈ। ਹੁਣ ਇਹ ਸਾਰਾ ਹੁਣ ਜਾਂਚ ਦਾ ਵਿਸ਼ਾ ਹੈ।
ਵਿਪਨ, ਇਹ ਆਪਣੀ ਭਾਖੜਾ ਰੋਡ ਲਾਈਨ ਦੇ ਦਿੱਤੇ ਸੀ।
ਪਹਿਲੇ ਵੀ ਲੈ ਗਏ ਹੋ?
ਨਾ ਜੀ, ਪਹਿਲੇ ਨਹੀਂ ਲੱਗੀ।
ਪਹਿਲੀ ਵਾਰ ਆਏ ਹੋ?
ਹਾਂਜੀ।
ਗੱਡੀ ਤੇ ਲੈ ਜਾ ਰਹੇ ਸੀ?
ਹਾਂਜੀ।
ਕੱਲ ਮੁਖਬਰੀ ਦੇ ਆਧਾਰ ਤੇ ਚਿੱਟੀ ਢੇਰੀ ਪਾਸ ਨਾਮਧਾਰੀ ਕਲੋਨੀ ਨਾਕਾ ਲਾਇਆ ਹੋਇਆ ਸੀ, ਜਿੱਥੇ ਵਿਪਨ ਕੌਰ ਤੇ ਜੋਏਬ ਖਾਨ ਆਪਣੀ ਗੱਡੀ ਆਰਟੀਗਾ ਤੇ ਆ ਰਹੇ ਸੀ, ਜਿਨ੍ਹਾਂ ਨੂੰ ਰੋਕ ਕੇ ਚੈੱਕ ਕੀਤਾ ਗਿਆ। ਦੌਰਾਨੇ ਚੈਕਿੰਗ ਇਹਨਾਂ ਤੋਂ ਦਸ ਪੇਟੀਆਂ ਠੇਕਾ ਸ਼ਰਾਬ ਦੇਸੀ ਹਰਿਆਣਾ ਬਰਾਮਦ ਹੋਈਆਂ ਨੇ ਤੇ ਉਹਦੇ ਰਿਗਾਰਡਿੰਗ ਇਹਨਾਂ ਦੀ ਗ੍ਰਿਫਤਾਰੀ ਕੀਤੀ ਗਈ ਹੈ, ਦਾਰੂ ਬਰਾਮਦ ਕਰ ਲਈ ਗਈ ਹੈ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਮੁਕੱਦਮਾ ਦਰਜ ਹੋਇਆ ਇਹਨਾਂ ਦੇ ਖਿਲਾਫ?
ਇਹ ਐਕਸਾਈਜ਼ ਐਕਟ ਦੇ ਤਹਿਤ ਕ- ਮੁਕੱਦਮਾ ਦਰਜ ਹੋਇਆ ਇਹਨਾਂ ਦੇ ਤਹਿਤ।
ਪਹਿਲੇ ਤਾਂ ਨਹੀਂ ਕੋਈ ਇਸ ਤਰ੍ਹਾਂ ਪਹਿਲੇ ਲੈ ਕੇ ਜਾਂਦੇ ਹੋ ਕੋਈ?
ਇਹਨਾਂ ਦੇ ਖਿਲਾਫ, ਜੋਏਬ ਖਾਨ ਦੇ ਖਿਲਾਫ ਇੱਕ ਮੁਕੱਦਮਾ ਪਹਿਲਾਂ ਦਰਜ ਹੈ, ਦੂਜੇ ਦੇ ਖਿਲਾਫ ਹਾਲੇ ਪਤਾ ਕਰ ਰਹੇ ਹਾਂ। ਪਹਿਲਾਂ ਐਕਸਾਈਜ਼ ਐਕਟ ਦਾ ਇਹਨਾਂ ਤੇ।
ਹੁਣ ਅਦਾਲਤ ਪੇਸ਼ ਕਰ ਰਹੇ ਹੋ?
ਅਦਾਲਤ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਦੀ ਐਪਲੀਕੇਸ਼ਨ ਲਿਖੀ ਹੋਈ ਆ, ਅਗਲੀ ਤਫਤੀਸ਼ ਅਮਲ ਚ ਲਿਆ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.